ਪਤਾ ਪੁੱਛਿਆ ਕਿ ਮੇਜਰ ਸਾਹਿਬ, ਸਾਨੂੰ ਆਪਣਾ ਐਡਰੈਸ ਵਗੈਰਾ ਦੱਸ ਦਿਓ ਘਰ ਦਾ। ਉਹ ਸਿਪਾਹੀਆਂ ਨਾਲ ਉਹਨਾਂ ਦਾ ਸਮਾ ਜਿਹੜਾ ਸਬਾਬ ਸੀ, ਇਕੱਠਾ ਕਰਨ ਲੱਗ ਪਏ। ਮੇਜਰ ਸਾਹਿਬ ਨੇ ਅਣਸੁਣੀ ਜਿਹੀ ਕਰਕੇ ਆਪਣਾ ਸਮਾਨ ਇਕੱਠਾ ਕਰਨਾ ਸ਼ੁਰੂ ਕਰਤਾ। ਸਬਾਬ ਦਾ ਯੁੱਧ ਮੁਕਾ ਲਈਏ, ਫਿਰ ਮੈਂ ਤੁਹਾਨੂੰ ਆਪਣਾ ਪਤਾ ਦੱਸਦਾ। ਇਹ ਇਹਦਾ ਮਤਲਬ ਹੈ ਕਿ ਪਹਿਲਾਂ ਮੈਂ ਸਮਾਨ ਇਕੱਠਾ ਕਰ ਲਵਾਂ ਆਪਣਾ, ਫਿਰ ਮੈਂ ਤੁਹਾਨੂੰ ਆਪਣਾ ਐਡਰੈਸ ਦੱਸੂੰਗਾ। ਸਟੇਸ਼ਨ ਆਇਆ, ਕੁਲੀਆਂ ਤੇ ਸਵਾਰੀਆਂ ਦਾ ਰੌਲਾ ਪੈ ਗਿਆ ਤੇ ਮੇਜਰ ਸਾਹਿਬ ਸਭ ਨੂੰ ਹੱਥ ਜੋੜਦੇ ਤੇ ਇਹ ਕਹਿੰਦੇ ਕਾਹਲੀ ਕਾਹਲੀ, ਛੇਤੀ ਛੇਤੀ ਗੱਡੀ ਤੋਂ ਉਤਰ ਗਏ। ਮੈਂ ਆਪਣਾ ਨਿੱਕ ਸੁੱਕ ਪੇ ਮਰਿਆਂ ਦੇ ਡੱਬੇ 'ਚੋਂ ਇਕੱਠਾ ਕਰਨਾ ਵਾ ਐਤਕੀਂ, ਮਾਫੀ ਦੇ ਦਿਓ ਤੇ ਫਿਰ ਜਦੋਂ ਅਜਿਹਾ ਮੌਕਾ ਕਦੇ ਮਿਲਿਆ, ਫਿਰ ਕਦੇ ਆਪਾਂ ਗੱਡੀ 'ਚ ਮਿਲੇ, ਤਾਂ ਮੈਂ ਤੁਹਾਨੂੰ ਪੂਰਾ ਪਤਾ ਨੋਟ ਕਰਾ ਦੇਵਾਂਗਾ। ਮਤਲਬ ਕਿ ਉਹਨਾਂ ਨੇ ਆਪਣੇ ਆਪਣਾ ਆਪਾ ਨਹੀਂ ਸੀ ਦਿਖਾਉਣਾ, ਉਹਨਾਂ ਨੇ ਨਿਸਵਾਰਥ ਸੇਵਾ ਕੀਤੀ ਸੀ, ਠੀਕ ਹੈ। ਤੇ ਉਹ ਕਹਿੰਦੇ ਮੈਂ ਨੁਕ ਨਿੱਕ ਸੁੱਕ ਮਤਲਬ ਛੋਟਾ ਮੋਟਾ ਸਮਾਨ ਮੇਰਾ ਉਸ ਡੱਬੇ 'ਚ ਪਿਆ, ਮੈਂ ਲੈ ਆਵਾਂ। ਉਹ ਗਏ, ਉਹ ਗਏ, ਸਾਰੇ ਡੱਬੇ 'ਚੋਂ ਜਿੱਦਾਂ ਰੂਹ ਨਿਕਲ ਗਈ ਹੋਵੇ, ਡੱਬਾ ਭਾਂ।